ਸਿੱਧੂ ਮੂਸੇਵਾਲੇ ਦੀ ਕਹਿੰਦੇ ਬਹੁਤ ਵੱਡੀ ਸੋਚ ਸੀ ਮੇਰੇ ਵੀਰੋ, ਕਿਉਂਕਿ ਅਕਸਰ ਜ਼ਿਲ੍ਹਾ ਮਾਨਸਾ ਨੂੰ ਜਿਹੜਾ ਪਛੜਿਆ ਹੋਇਆ ਇਲਾਕਾ ਆਖਿਆ ਜਾਂਦਾ ਹੈ, ਔਰ ਪਰ ਹੁਣ ਤੇ ਪਛੜਿਆ ਹੋਇਆ ਇਲਾਕਾ ਨਹੀਂ, ਇਹ ਦਾਗ ਵੀ ਹੁਣ ਤੇ ਧੋਤਾ। ਸਵਰਨ ਸਿੰਘ ਵਿਰਕ ਕਹਿੰਦੇ ਓਲੰਪੀਅਨ ਹੈ ਆਹੀ ਇਲਾਕੇ ਦਾ ਮੇਰੇ ਵੀਰੋ, ਔਰ ਜਿਹਨੇ ਭਾਰਤ ਦੀ ਬਹੁਤ ਵੱਡੀ ਬਾਗਡੋਰ ਜਿਹੜੀ ਹੈ ਉਹ ਸੰਭਾਲੀ ਸੀਗੀ। ਮੈਚ ਦੋਨੋਂ ਟੀਮਾਂ ਦੇ ਦਰਮਿਆਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਜਿਹੜਾ ਸ਼ੁਰੂ ਹੋ ਚੁੱਕਾ ਹੈ। ਨੋਟ ਕਰਿਓ, ਇਧਰ ਅੱਕਾ ਵਾਲੀ ਸਾਈਡ ਟੀਮ ਜਿਹੜੀ ਉਸ ਵੇਲੇ ਕਹਿੰਦੇ ਬੀਰੋ ਕਹਿੰਦੀ ਪੁੱਜੀ ਹੋਈ ਹੈ ਮੇਰੇ ਵੀਰੋ, ਆਹ ਦੂਸਰੇ ਪਾਸੇ ਕੁਲਰੀਆਂ। ਪਹਿਲਾ ਪੁਆਇੰਟ ਕਹਿੰਦੇ ਬੋਗਾ ਸਿੰਘ ਗਰੇਵਾਲ ਦੇ ਪੁੱਤਰ ਨੇ ਕਹਿੰਦੇ ਪਹਿਲਾ ਡੇਢ ਨੰਬਰ ਇਹ ਆ ਕਹਿੰਦੇ ਬਬਲੀ ਕੁਲਰੀਆਂ ਵਾਲਾ ਪੁਆਇੰਟ ਦਾ ਕਹਿੰਦੇ ਵਾਅਦਾ ਕਰਦਾ ਹੋਇਆ। ਆ ਕਹਿੰਦੇ ਲਾਡੀ ਰਾਣਾ ਮੇਰੇ ਵੀਰੋ, ਇਹਦਾ ਨਾਮ ਲਾਡੀ ਹੈ, ਨਿੱਕਨੇਮ ਇਹਦਾ ਭਰਾ ਸਾਡੇ ਤੋਂ ਸਦਾ ਲਈ ਵਿਛੜ ਗਿਆ, ਉਹਦੇ ਕਹਿੰਦੇ ਨਾਮ ਰਾਣਾ ਸੀਗਾ। ਅੱਜ ਕਹਿੰਦੇ ਖਿਡਾਰੀ ਜਿਹੜਾ ਉਹ ਕਹਿੰਦੇ ਲਾਡੀ ਰਾਣੇ ਦੇ ਤੌਰ ਤੇ ਪ੍ਰਸਿੱਧ ਹੈ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਦੇ ਉੱਪਰ। ਇਸ ਵੇਲੇ ਜਾਫੀ ਨੇ ਕਹਿੰਦੇ ਪੂਰੀ ਕੋਸ਼ਿਸ਼ ਕੀਤੀ ਹੋਈ ਹੈ ਕਿ ਧਾਵੀ ਕਹਿੰਦਾ ਉੱਡ ਉੱਡ ਪਾਉਂਦਾ ਕਬੱਡੀ ਆ, ਲੱਤਾਂ ਹਿੱਕਾਂ ਬਾਹਾਂ ਵਿੱਚ ਤਾਕਤਾਂ ਨੇ ਵੱਡੀਆਂ। ਲੈ ਵੀ ਗੁਲਜ਼ਾਰ ਚੱਕ ਮੈਕ ਤੇ ਸਾਹਮਣੇ ਅਮਰੀਕ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਲਓ ਇੱਕ ਪਾਸੇ ਕਹਿੰਦੇ ਕੁਲਰੀਆਂ ਦੀ ਟੀਮ ਖੇਡ ਰਹੀ ਹੈ ਪਿੰਡ ਵਾਲੀ ਸਾਈਡ ਔਰ ਦੂਜੇ ਪਾਸੇ ਕਹਿੰਦੇ ਬੀਰੋਕੇ ਕਲਾਂ ਪਿੰਡ ਹੈ ਮੇਰੇ ਪੰਜਾਬੀ ਵੀਰੋ। ਦੁਨੀਆ ਦਾ ਚੋਟੀ ਦਾ ਸਟਾਰ ਹੋਇਆ ਹੈ ਰੋਲਦੂ ਖਾਨ ਬੀਰੋਕੇ ਕਲਾਂ ਵਾਲਾ ਮੇਰੇ ਵੀਰੋ। ਇਹ ਬੀਰੋਕੇ ਕਲਾਂ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਲਓ ਸਿਰੇ ਦੀਆਂ ਟੀਮਾਂ ਜਿਹੜੀਆਂ ਮੇਰੇ ਵੀਰੋ ਮਾਨਸਾ ਲੀਗ ਦੀਆਂ ਸੈਕੰਡ ਰਾਉਂਡ ਦੇ ਵਿੱਚ ਪੁੱਜ ਗਈਆਂ ਨੇ। ਅਗਲੇ ਮੈਚ ਦੇ ਲਈ ਡੇਰਾ ਕੁਸਲਾ ਤੇ ਚੱਕ ਅਲੀ ਸ਼ੇਰ ਇਹ ਟੀਮਾਂ ਦੇ ਖਿਡਾਰੀ ਜਿਹੜੇ ਖੇਡ ਮੈਦਾਨ ਦੇ ਵਿੱਚ ਪੁੱਜ ਜਾਣਗੇ। ਲਓ ਸਾਹਮਣੇ ਬੱਛੋਆਣੀਆਂ ਇਹ ਆ ਨੌਜਵਾਨ ਮੇਜੀ ਮੇਰੇ ਵੀਰੋ। ਲਓ ਮੇਜੀ ਇਸ ਵੇਲੇ ਬੱਛੋਆਣੀਆਂ ਖੇਡ ਮੈਦਾਨ ਦੇ ਵਿੱਚ। ਨੰਬਰ ਕਿਹਦਾ ਜੀ ਰੇਡਰ ਦਾ? ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਨੰਬਰ ਜਿਹੜਾ ਇਸ ਵੇਲੇ ਬੀਰੋਕੇ ਕਲਾਂ ਦੀ ਟੀਮ ਦੇ ਹਿੱਸੇ ਲੱਖਣ ਦੇ ਨੰਬਰ ਦਾ ਵਾਧਾ ਹੋ ਚੁੱਕਿਆ ਹੈ। ਜਿਹੜਾ ਮੈਚ ਚੈਨੇ ਵਾਲੇ ਦਾ ਤੇ ਸਭਾਵਾਂ ਦਾ ਪਚਵੰਜਾ ਦਾ ਸੈਮੀ ਹੋਣਾ ਹੈ, ਉਹ ਬੰਦਾ ਬਾਹਰ ਬਹਾ ਕੇ ਸੈਮੀ ਕਰਾਇਆ ਜਾਊਗਾ, ਇਹ ਨੋਟ ਕਰ ਲਓ ਦੋਨੋਂ ਟੀਮਾਂ ਦੇ ਖਿਡਾਰੀ।
ਲੈ ਵੀ ਗੁਲਜ਼ਾਰੀ, ਅਗਲੀ ਲਿਸਟ ਆ ਤੇਰੇ ਕੋਲ ਭਰਾ ਬਣ ਕੇ ਟੀਮਾਂ ਜਿਹੜੀਆਂ ਉਹ ਗਰਾਊਂਡ ਦੇ ਨੇੜੇ ਕਰ ਲਈ। ਆਓ ਸਾਹਮਣੇ ਪੈਂਦੀ ਕਬੱਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਹੈ, ਇਹ ਹੈ ਬਬਲੀ ਕੁਲਰੀਆ ਵਾਲਾ ਕਿ ਮੁੰਡਾ ਲੰਬੜਾਂ ਦਾ ਮੈਨੂੰ ਹੀਰੇ ਹੀਰੇ ਆਖੇ, ਮੁੰਡਾ ਲੰਬੜਾਂ ਦਾ ਮੈਨੂੰ ਵਾਂਗ ਸ਼ਦਾਈਆ ਝਾਕੇ। ਤਕੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਅਗਲੀ ਕਬੱਡੀ ਕਹਿੰਦੇ ਲਾਡੀ ਉਟਾਲਾਂ ਦਾ, ਕਹਿੰਦੇ ਪੰਜਾਬ ਦਾ ਵਰਲਡ ਕੱਪ ਖੇਡਿਆ ਮੇਰੇ ਵੀਰੋ। ਆਹ ਲਾਡੀ ਕਹਿੰਦੇ ਉਟਾਲਾਂ ਦਾ ਕਹਿੰਦੇ ਨਾਮ ਦੇ ਉੱਪਰ ਨਾਮ ਇਸ ਨੌਜਵਾਨ ਦਾ। ਆਹ ਲਾਡੀ ਹਰ ਦੇ ਪਾਸੇ ਟੱਕਰ ਕਹਿੰਦੇ ਇਸ ਵੇਲੇ ਵਛੂਣ ਦੇ ਨਾਲ, ਇਹ ਗੱਭਰੂ ਦੇ ਨਾਲ ਤੇ ਨੰਬਰ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਕਿਸਰੇ ਦਾ ਜੋੜ ਦਿੱਤਾ। ਲਾਡੀ ਬਲਗਾਰੀ ਅਮਰੀਕ ਦੀ ਪੈਂਦੀ ਕਬੱਡੀ ਦੇ ਕਰਦੇ ਕਰਦਾ।
ਲਓ ਗਰੇ ਵਾਲਾ ਦਾ ਮੁੰਡਾ ਮੇਰੇ ਵੀਰੋ, ਵੱਡਾ ਵੀਰ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਰਹਿੰਦਾ। ਵੇਖਿਓ ਜੀ, ਵਾਹਿਗੁਰੂ ਵਾਹਿਗੁਰੂ।
ਇਹ ਰੱਲੀ ਵਾਲਾ ਬਾਬੂ ਹੈ ਨੌਜਵਾਨ ਜਿਹਨੇ ਕੋਸ਼ਿਸ਼ ਕੀਤੀ ਹੈ, ਪਰ ਨੰਬਰ ਕਹਿੰਦੇ ਅਮਰੀਕ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਇਹ ਸੱਟਾਂ ਫੇਟਾਂ ਦੀ ਖੇਡ ਕਬੱਡੀ ਹੈ ਮੇਰੇ ਵੀਰੋ। ਐਨ ਚੋਟੀ ਦੇ ਨਾਲ ਚੋਟੀ ਦੇ ਮੇਲੇ ਦਾ ਕਹਿੰਦੇ ਸ਼ਿੰਗਾਰ ਬਣੇ ਹੋਇਆ। ਪਹਿਲਾਂ ਕਹਿੰਦੇ ਵੀਰੇ ਤੇ ਪਹਿਲਾਂ ਰੂਪੂ ਖਾਨ ਖੇਡਿਆ ਮੇਰੇ ਵੀਰੋ, ਖੇਡ ਕਬੱਡੀ ਦਾ ਟੌਪ ਦਾ ਧਾਵੀ, ਔਰ ਅੱਜ ਕੱਲ੍ਹ ਦੁਨੀਆ ਦੇ ਉੱਪਰ ਨਹੀਂ ਰਿਹਾ। ਆਹ ਵੀ ਖਾਨਾ ਦਾ ਪੁੱਤਰ ਹੈ ਕਿ ਅੱਲਾਹੂ ਦਾ ਆਵਾਜ਼ ਆਵੇ ਕੁੱਲੀ ਨਹੀਂ ਫਕੀਰ ਦੇ ਵਿੱਚੋਂ, ਅੱਲਾ ਹੂ ਦਾ ਬਾਜਾ ਵੀ ਕੁੱਲੀ ਨਹੀਂ ਫਕੀਰ ਦੇ ਵਿੱਚੋਂ। ਖਾਨ ਨੇ ਆਪਣੀ ਟੀਮ ਦੇ ਹਿੱਸੇ ਇੱਕ ਸਿਰੇ ਦਾ ਜੋੜ ਦਿੱਤਾ। ਲਾਜੀ ਗੁਲਜ਼ਾਰੀ, ਅਗਲੀ ਕਬੱਡੀ ਫੇਰ ਬਬਲੀ ਪਾਉਣ ਦੇ ਲਈ ਵਾਧਾ ਹੋਇਆ।
ਬਬਲੀ ਆ ਗਿਆ ਕੁਲਰੀਆਂ ਵਾਲਾ, ਨੰਬਰਦਾਰਾਂ ਦਾ ਮੁੰਡਾ ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਕਦੇ ਚਿੜਕ ਵਾਲੇ ਬਬਲੀ ਦੀ ਗੱਲ ਹੁੰਦੀ ਹੈ, ਹੇਜ ਕਬੱਡੀ ਕਲੱਬ ਲੰਡਨ ਵਾਲਾ ਬਜਿੰਦਰੇ ਭਿੰਡਰ ਹੋਣਿਆਂ ਦਾ ਸਾਥੀ ਹੈ ਔਰ ਵੇਖਦਾ ਵੀ ਦੁਨੀਆ ਦੇ ਚੋਟੀ ਚੋਟੀ ਦੇ ਮੱਲਾਂ ਦੇ ਵਿੱਚ ਨਾਮ ਆਉਂਦਾ ਹੈ। ਆ ਉਸੇ ਦਾ ਸਰਨਾਮੀ ਹੈ, ਸਿਰੇ ਦਾ ਖਿਡਾਰੀ ਹੈ ਕੁਲਰੀਆਂ ਵਾਲਾ ਬਬਲੀ ਮੇਰੇ ਮਿੱਤਰੋ। ਲਓ ਸਾਹਮਣੇ ਨੰਬਰ ਜਿਹੜਾ ਇਸ ਵੇਲੇ ਕੁਲਰੀਆਂ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਅਗਲੀ ਕਬੱਡੀ ਇਹ ਕਹਿੰਦੇ ਸਵਰਗੀ ਰਾਣੇ ਦਾ ਵੀਰ ਹੈ, ਰਾਣਾ ਕ੍ਰਿਕਟ ਦਾ ਬਹੁਤ ਚੋਟੀ ਦਾ ਸਟਾਰ ਹੋਇਆ ਹੈ। ਇਹ ਨੌਜਵਾਨ ਵੇਖਣਾ ਵੀ ਰਾਣੇ ਦਾ ਵੀਰ ਲਾਡੀ ਰਾਣਾ ਇਸ ਲਈ ਖੇਡ ਮੈਦਾਨ ਦੇ ਵਿੱਚ ਬੀਰੋਕੇ ਕਲਾਂ ਵਾਲਾ ਮੇਰੇ ਵੀਰੋ ਕਬੱਡੀ ਕਬੱਡੀ ਕਰਦਾ ਹੋਇਆ ਹੈ। ਚਾਰ ਜਾਫੀਆਂ ਦੇ ਵਿੱਚੋਂ ਕਹਿੰਦੇ ਮੇਜੀ ਤਿਆਰ ਹੈ, ਨਾਲ ਘੰਮਾ ਤਿਆਰ ਹੈ, ਨਾਲ ਪਾਲਾ ਕੁਲਰੀਆਂ ਵਾਲਾ ਤਿਆਰ ਬਰ ਤਿਆਰ ਹੈ। ਲਓ ਸਾਹਮਣੇ ਇਸ ਲਈ ਨੌਜਵਾਨ ਲਾਡੀ ਰਾਣੇ ਦੀ ਪਈ ਰੇਡ। ਲਓ ਦੂਜੇ ਪਾਸੇ ਇਹ ਬਜਨੀ ਕਬੱਡੀ ਦਾ ਚੋਟੀ ਦਾ ਜਾਫੀ ਹੈ ਗੰਮਾ ਕੁਲਰੀਆਂ ਵਾਲਾ, ਪਰ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਤੇਰਾ ਕੁਸਲਾ ਤੇ ਚੱਕ ਲਈ ਸ਼ੇਰ।
ਚੱਕ ਲਈ ਸ਼ੇਰ ਤੇ ਡੇਰਾ ਕੁਸਲੇ ਦੀਆਂ ਟੀਮਾਂ ਤਿਆਰੀ ਫੜ ਕੇ ਗਰਾਊਂਡ ਦੇ ਲਾਗੇ ਆਜੋ ਜਲਦੀ ਨਾਲ। ਰੇਡਰ ਬਾਹਰ ਦੀ ਸਾਈਡ ਚੈੱਕ ਕਰ ਲਓ। ਆਓ ਸਾਹਮਣੇ ਮੰਨੋ ਦੀ ਸਹੋਲਿਆ ਬਾਹ ਗਬਰੂਆ, ਇਹ ਆ ਕੁਲਰੀਆਂ ਵਾਲਾ ਅਮਰੀਕੀ ਇਸ ਵੇਲੇ ਕਹਿੰਦੇ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਐਨ ਚੋਟੀ ਚੋਟੀ ਦੇ ਮੱਲਾਂ ਦੇ ਵਿੱਚ ਟੱਕਰ ਹੈ ਮੇਰੇ ਵੀਰੋ। ਇਸ ਵੇਲੇ ਖਾਨ ਕਹਿੰਦੇ ਵੀਰੋ ਤੋਂ ਕਲਾ ਪਿੰਡ ਵਾਲਾ ਵਾਧਾ ਹੋਇਆ। ਆਹ ਕੁਲਰੀਆਂ ਦੇ ਚਾਰ ਜਾਫੀ ਕਹਿੰਦੇ ਤਿਆਰ, ਇੱਕ ਪਾਸੇ ਵਛੂਆਂ ਦਾ ਲੱਗਿਆ ਹੋਇਆ, ਦੂਸਰੀ ਕੰਨੀ ਤੇ ਪਾਲਾ ਲਾਲ ਗੰਮਾ, ਚਾਰੇ ਅੱਗ ਦੀਆਂ ਲਾਟਾਂ ਵਰਗੇ ਗੱਭਰੂ ਟੌਰ ਢਾ ਕੇ ਹਿੱਕ ਤੇ ਬੈਠੇ। ਆਗੇ ਪਾਸੇ ਟੱਕਰ ਸਿਰੇ ਦੀ ਹੱਲਾ ਦੇ ਨਾਲ, ਵਾਹ ਵੀ ਗੱਭਰੂਆ, ਮੈਨੂੰ ਇਹ ਵੀ ਸੈ ਕਾਸੇ ਬਛੋੜਿਆ।
ਆਓ ਮੇਜੀ ਬੱਛੋਆਣੀਆਂ, ਮੈਚ ਸਮਾਪਤ ਹੈ ਜੀ। ਪਹਿਲਾ ਸੈਮੀ ਹੋਊਗਾ ਪਚਵੰਜਾ ਦਾ। ਆ ਮੈਚ ਦੇ ਵਿੱਚੋਂ ਕੁਲਰੀਆਂ ਦੀ ਟੀਮ ਜਿੱਤ ਗਈ ਹੈ, ਨੋਟ ਕਰ ਲਿਓ ਕੁਲਰੀਆਂ। ਪਹਿਲਾ ਪਚਵੰਜਾ ਦਾ ਸੈਮੀ ਹੋਊਗਾ ਜੀ, ਉਸ ਤੋਂ ਬਾਅਦ ਡੇਰਾ ਕੁਸਲਾ ਦੇ ਚੱਕ ਲਈ।